ਖੇਤਾਂ 'ਚ ਕੰਬਾਈਨ ਚੱਲਦੀ, ਝੋਨਾ ਵੱਢ ਵੱਢ ਕੇ ਟਰਾਲੀ ਵਿੱਚ ਪਾਵੇ। ਜੱਟਾਂ ਦੇ ਕੰਬਾਈਨ ਚੱਲਦੀ, ਝੋਨਾ ਵੱਢ ਵੱਢ ਕੇ ਟਰਾਲੀ ਵਿੱਚ ਪਾਵੇ। ਸਾਡੇ ਪਿੰਡ ਮਸ਼ੀਨ ਚੱਲਦੀ, ਝੋਨਾ ਵੱਢ ਵੱਢ ਕੇ ਟਰਾਲੀ ਵਿੱਚ ਪਾਵੇ। ਪਹਿਲਾਂ ਹੀ ਪਾ ਦਿੰਦਾ ਵੱਡਾ ਗੇਅਰ ਬਈ, ਮਸ਼ੀਨ ਦੀ ਮਰਾ ਦਿੰਦਾ ਲੇਰ ਬਈ, ਮਸ਼ੀਨ ਦਾ ਪੂਰਾ ਧੂੰਆਂ ਕਢਾਵੇ। ਖੇਤਾਂ 'ਚ ਕੰਬਾਈਨ ਚੱਲਦੀ, ਝੋਨਾ ਵੱਢ ਵੱਢ ਕੇ ਟਰਾਲੀ ਵਿੱਚ ਪਾਵੇ। ਜੱਟਾਂ ਦੇ ਕੰਬਾਈਨ ਚੱਲਦੀ, ਝੋਨਾ ਵੱਢ ਵੱਢ ਕੇ ਟਰਾਲੀ ਵਿੱਚ ਪਾਵੇ। ਪਿੰਡ ਹੈਗਾ ਇਸ ਬਾਈ ਦਾ ਜੰਗੀਆਣਾ ਬਈ, ਆਖੂਗਾ ਕੱਲ੍ਹ ਨੂੰ ਫਲਾਨੇ ਦੇ, ਪਰਸੋਂ ਫਲਾਨੇ ਦੇ ਝੋਨਾ ਵੱਢਣ ਜਾਣਾ ਬਈ। ਸਾਨੂੰ ਬੈਠਾ ਇਹੀ ਗੱਲਾਂ ਸੁਣਾਵੇ। ਜੰਗੀਆਣੇ ਆਲੇ ਦੀ ਕੰਬਾਈਨ ਚੱਲਦੀ, ਝੋਨਾ ਵੱਢ ਵੱਢ ਕੇ ਟਰਾਲੀਆਂ ਵਿੱਚ ਪਾਵੇ। ਜੱਟਾਂ ਦੇ ਕੰਬਾਈਨ ਚੱਲਦੀ, ਝੋਨਾ ਵੱਢ ਵੱਢ ਕੇ ਟਰਾਲੀ ਵਿੱਚ ਪਾਵੇ। ਪੂਰੀ ਤੇਜ਼ੀ ਨਾਲ ਇਹ ਝੋਨਾ ਵੱਢਦਾ, ਗੌਰ ਨਾਲ ਦੇਖਿਆ ਕਰੋ, ਪਿੱਛੇ ਵੀ ਇਹ ਛੱਡਦਾ। ਮਸ਼ੀਨ ਨੂੰ ਊਰੀ ਵਾਂਗੂ ਪੂਰੀ ਘਕਾਵੇ। ਜੱਟਾਂ ਦੇ ਕੰਬਾਈਨ ਚੱਲਦੀ, ਝੋਨਾ ਵੱਢ ਵੱਢ ਕੇ ਟਰਾਲੀ ਵਿੱਚ ਪਾਵੇ। ਜੰਗੀਆਣੇ ਵਾਲੇ ਦੀ ਮਸ਼ੀਨ ਚੱਲਦੀ, ਝੋਨਾ ਵੱਢ ਵੱਢ ਕੇ ਟਰਾਲੀ ਵਿੱਚ ਪਾਵੇ। ਸਾਡੇ ਵੱਢਦਾ ਵੱਢਦਾ ਭੱਜ ਜੇ ਭਦੌੜ ਬਈ, ਰਾਤੇ ਰਾਤ ਹੀ ਉੱਥੇ ਜਾਂਦਾ ਦੌੜ ਬਈ, ਮਸ਼ੀਨ ਨੂੰ ਸੜਕ ਦੇ ਉੱਤੇ ਭਜਾਵੇ। ਸਾਡੇ ਪਿੰਡ ਕੰਬਾਈਨ ਚੱਲਦੀ। ਖੇਤਾਂ 'ਚ ਕੰਬਾਈਨ ਚੱਲਦੀ, ਝੋਨਾ ਵੱਢ ਵੱਢ ਕੇ ਟਰਾਲੀ ਵਿੱਚ ਪਾਵੇ। ਜੱਟਾਂ ਦੇ ਕੰਬਾਈਨ ਚੱਲਦੀ, ਝੋਨਾ ਵੱਢ ਵੱਢ ਕੇ ਟਰਾਲੀ ਵਿੱਚ ਪਾਵੇ।